ਸ਼ਿਕਾਗੋ ਦਾ ਬਣਿਆ ਹੋਇਆ, ਚਾਰ ਸਿਲੰਡਰ ਇੰਜਣ ਵਾ ਤੇ ਪੰਦਰਾਂ ਹਾਰਸ ਪਾਵਰ ਦਾ ਇਹਦਾ ਇੰਜਣ ਵਾ। ਤੇ ਆਹ ਗੈਸ ਸਟੇਸ਼ਨ ਵਾ ਉਸ ਟਾਈਮ ਦਾ। ਤੇ ਇਹਨਾਂ ਨੇ ਕੱਟ ਕੇ ਵੀ ਦਿਖਾਏ ਹੋਏ ਨੇ ਕਿਹੜੇ ਕਿਹੜੇ ਪਲੱਗ ਨੇ ਜਿਹੜੇ ਆਪਣੇ ਸਕੂਟਰ ਦੇ ਵਿੱਚ ਵੀ ਹੁੰਦੇ ਸੀ ਚੇਤਕ ਬਜਾਜ ਦੇ ਵਿੱਚ। ਤੇ ਇੰਜਣ ਇਹ ਕਾਫੀ ਵੱਡੇ ਨੇ, ਛੇ ਛੇ ਸਿਲੰਡਰ ਇੰਜਣ ਨੇ ਸਾਰੇ, ਕੋਈ ਛੇ ਸਿਲੰਡਰ ਵਾ, ਕੋਈ ਸੱਤ ਸਿਲੰਡਰ, ਕੋਈ ਅੱਠ। ਇੱਕ ਇਹਨਾਂ ਨੇ ਬੱਬੂ ਜਿਹਾ ਲਾਇਆ ਹੋਇਆ, ਇਹ ਕਦੇ ਖੁੱਲਦਾ ਕਦੇ ਬੰਦ ਹੁੰਦਾ। ਲੈ ਇਦਾਂ ਦੀ ਸ਼ੋਸ਼ੇਬਾਜ਼ੀ ਬਹੁਤ ਕਰਦੇ ਨੇ। ਲੈ ਆਹ ਦੇਖ ਲਓ ਜੀ, ਲਾਈਟਾਂ ਦੇਖੋ ਤੁਸੀਂ ਇਹਨੂੰ ਕਿੱਦਾਂ ਸਜਾਇਆ ਹੋਇਆ। ਫਾਇਰ ਆ ਜਾਓ ਅੱਗੇ। ਤੇ ਇਹ ਵੈਸੇ ਇਹਨਾਂ ਦੀ ਸ਼ਾਪ ਆ ਤੇ ਰਿਪੇਅਰ ਵਗੈਰਾ ਇੱਥੇ ਕਰਦੇ ਨੇ ਸਾਰੇ। ਸ਼ੈਲ ਆਇਲ ਕੰਪਨੀ ਦਾ ਗੈਸ ਸਟੇਸ਼ਨ ਵਾ। B C Vintage Truck Museum 'ਚ ਅੱਜ ਖੜੇ ਆ ਜੀ, ਤੇ ਅੱਜ ਤੁਹਾਨੂੰ ਦਿਖਾਵਾਂਗੇ ਪੁਰਾਣੇ ਸੌ ਤੋਂ ਡੇਢ ਸੌ ਸੌ ਸਾਲ ਪੁਰਾਣੇ ਟਰੱਕ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਇਸ ਟਰੈਕਟਰ ਤੋਂ। ਇਹ ਟਰੈਕਟਰ ਸ਼ਿਕਾਗੋ ਦਾ ਬਣਿਆ ਹੋਇਆ, ਚਾਰ ਸਿਲੰਡਰ ਇੰਜਣ ਵਾ ਤੇ ਪੰਦਰਾਂ ਹਾਰਸ ਪਾਵਰ ਦਾ ਇਹਦਾ ਇੰਜਣ ਵਾ। ਤੇ ਆਹ ਗੈਸ ਸਟੇਸ਼ਨ ਵਾ ਉਸ ਟਾਈਮ ਦਾ, ਅਠਾਰਾਂ ਸੌ ਨੱਬੇ ਅਠਾਰਾਂ ਸੌ ਅੱਸੀ ਦੇ ਲਾਗੇ ਦਾ ਗੈਸ ਪੰਪ ਇਹੋ ਜਿਹਾ ਹੋਇਆ ਕਰਦੇ ਸੀ ਉਸ ਟਾਈਮ ਤੇ। ਆਜੋ ਆਪਾਂ ਬਾਕੀ ਚੱਲਦੇ ਹਾਂ ਅੰਦਰ ਤੇ ਅੰਦਰ ਜਾ ਕੇ ਦੇਖਦੇ ਹਾਂ ਕੀ ਕੀ ਆ। ਤੇ ਇਹ ਪੁਰਾਣੇ ਟਰੱਕ ਨੇ ਤੇ ਉੱਨੀ ਸੌ ਉਨੱਤੀ ਦਾ ਦੇਖੋ ਤੁਸੀਂ ਬਣਿਆ ਹੋਇਆ ਟਰੱਕ ਵਾ ਇਹ, ਤੇ ਛਿਆਲੀ ਹਾਰਸ ਪਾਵਰ ਦਾ ਇਹਦਾ ਇੰਜਣ ਸੀਗਾ ਤੇ ਫੋਰ ਸਪੀਡ, ਛੇ ਸੌ ਪੰਜਾਹ ਡਾਲਰ ਇਹਦੀ ਕੀਮਤ ਸੀਗੀ। ਤੇ ਲਾਈਟਾਂ ਦੇਖੋ ਤੁਸੀਂ, ਇਹਨਾਂ ਨੇ ਸਜਾ ਕੇ ਕ੍ਰਿਸਮਸ ਤੇ ਸਾਰੇ ਖੜੇ ਕੀਤੇ ਹੋਏ ਆ। ਤੇ ਆਹ ਦੇਖੋ ਇਹਨਾਂ ਨੇ ਇੱਕ ਬੱਬੂ ਜਿਹਾ ਉੱਤੇ ਲਾਇਆ ਹੋਇਆ। ਤੇ ਆਜੋ ਆਪਾਂ ਅੱਗੇ ਜਾ ਕੇ ਦੇਖਦੇ ਆ ਤੇ ਕੀ ਕੀ ਆ। ਤੇ ਟਾਇਰ ਦੇਖੋ ਤੁਸੀਂ ਇਹਦੇ ਲੱਕੜ ਦਾ, ਵੀਲ ਕੱਪ ਦੇਖੋ ਤੁਸੀਂ ਲੱਕੜ ਦਾ ਇਹਦਾ, ਦੇਖੋ ਕਿਆ ਬਾਤ ਆ, ਲੱਕੜ ਵੀ ਇੰਨਾ ਲੋਡ ਚੱਕ ਲੈਂਦੀ ਸੀ ਉਸ ਟਾਈਮ ਦੇ ਉੱਤੇ। ਅੰਦਰ ਦਿਖਾਉਂਦੇ ਆ ਤੁਹਾਨੂੰ, ਤੇ ਅੰਦਰ ਇਹਦੇ ਇਹੋ ਜਿਹਾ ਪਤਲਾ ਜਿਹਾ ਸਟੀਅਰਿੰਗ ਵਾਲ ਲੱਗਾ ਹੋਇਆ ਤੇ ਸੀਟ ਆ। ਤੇ ਖਾਸ ਗੱਲ ਇਹ ਆ ਕਿ ਇਹਨੂੰ ਸੀਟ ਬੈਲਟ ਵੀ ਕੋਈ ਨਹੀਂ ਸੀ ਹੁੰਦੀ ਸੀ ਉਸ ਟਾਈਮ ਤੇ। ਸੀਟ ਬੈਲਟ ਵਾਲਾ ਰੂਲ ਵਾ ਜਿਹੜਾ ਉਹ ਬਾਅਦ ਦੇ ਵਿੱਚ ਆਇਆ। ਤੇ ਆਜੋ ਆਪਾਂ ਦੇਖਦੇ ਹਾਂ। ਤੇ ਆਹ ਤੁਹਾਨੂੰ ਦਿਖਾਉਂਦੇ ਆ ਇੱਧਰ ਇੰਜਣ ਵਗੈਰਾ ਕਾਫੀ ਨੇ। ਤੇ ਅਠਾਰਾਂ ਸੌ ਇਕਤਾਲੀ ਦਾ ਇਹ ਟਰੱਕਾਂ ਦੇ ਸਾਰੇ ਇੰਜਣ ਨੇ। ਤੇ ਇਹਨਾਂ ਨੇ ਕੱਟ ਕੇ ਵੀ ਦਿਖਾਏ ਹੋਏ ਨੇ ਕਿਹੜੇ ਕਿਹੜੇ ਪਲੱਗ ਨੇ ਜਿਹੜੇ ਆਪਣੇ ਸਕੂਟਰ ਦੇ ਵਿੱਚ ਵੀ ਹੁੰਦੇ ਸੀ ਚੇਤਕ ਬਜਾਜ ਦੇ ਵਿੱਚ। ਤੇ ਇੰਜਣ ਇਹ ਕਾਫੀ ਵੱਡੇ ਨੇ, ਛੇ ਛੇ ਸਿਲੰਡਰ ਇੰਜਣ ਨੇ ਸਾਰੇ, ਕੋਈ ਛੇ ਸਿਲੰਡਰ ਵਾ, ਕੋਈ ਸੱਤ ਸਿਲੰਡਰ ਵਾ, ਕੋਈ ਅੱਠ ਸਿਲੰਡਰ ਵਾ। ਮਿਊਜ਼ੀਅਮ ਲੈਂਗਲੀ Vintage Truck 'ਚ ਖੜੇ ਆ। ਤੇ ਇਹ ਫਾਇਰ ਬ੍ਰਿਗੇਡ ਵਾਲਾ ਟਰੱਕ ਵਾ, ਇਹਨਾਂ ਨੇ ਕ੍ਰਿਸਮਸ ਲਈ ਸਪੈਸ਼ਲ ਪਰੇਡ ਲਈ ਖੜਾਇਆ ਹੋਇਆ। ਤੇ ਆਜੋ ਆਪਾਂ ਅੰਦਰੋਂ ਦਿਖਾਉਂਦੇ ਆ ਇਹਨੂੰ। ਤੇ ਫਾਇਰ ਬ੍ਰਿਗੇਡ, ਕਾਫੀ ਇਹਨਾਂ ਨੇ ਲਾਈਟਾਂ ਬੜੀ ਸਜਾਵਟ ਕੀਤੀ ਹੋਈ ਕ੍ਰਿਸਮਸ ਤੇ, ਸੈਂਟਾ ਕਲਾਸ ਵਗੈਰਾ ਲਗਾ ਕੇ। ਤੇ ਹਾਂ ਲੈ, ਹਾਂ ਇੱਕ ਇਹਨਾਂ ਨੇ ਬੱਬੂ ਜਿਹਾ ਲਾਇਆ ਹੋਇਆ, ਇਹ ਕਦੇ ਖੁੱਲਦਾ ਕਦੇ ਬੰਦ ਹੁੰਦਾ। ਲੈ ਇਦਾਂ ਦੀ ਸ਼ੋਸ਼ੇਬਾਜ਼ੀ ਬਹੁਤ ਕਰਦੇ ਨੇ। ਲੈ ਆਹ ਦੇਖ ਲਓ ਜੀ, ਲਾਈਟਾਂ ਦੇਖੋ ਤੁਸੀਂ ਇਹਨੂੰ ਕਿੱਦਾਂ ਸਜਾਇਆ ਹੋਇਆ। Fire brigade city of Surrey ਉਸ ਟਾਈਮ ਤੇ ਇਹਨੂੰ ਯੂਜ਼ ਕਰਦੀ ਸੀਗੀ ਉੱਨੀ ਸੌ ਪੰਤਾਲੀ ਪੰਜਾਹ ਦੇ ਲਾਗੇ ਛਾਗੇ। ਤੇ ਇਹ ਇਹਨਾਂ ਦੀ ਰਿਪੇਅਰ ਸ਼ਾਪ ਆ। ਤੇ ਖਾਸ ਗੱਲ ਇਹ ਆ ਕਿ ਜਿਹੜੇ ਇਹ ਟਰੱਕ ਨੇ ਇਹ ਵਰਕਿੰਗ ਕੰਡੀਸ਼ਨ ਦੇ ਵਿੱਚ ਨੇ। ਆ ਜਾਓ ਅੱਗੇ। ਇਹ ਵਿਚਾਰੇ ਦਾ ਸਮਾਨ ਨਹੀਂ ਮਿਲ ਰਿਹਾ ਇਸ ਟਰੱਕ ਦਾ, ਇਹ ਲੱਭ ਰਹੇ ਨੇ ਤੇ ਹੈਲਪ ਲੋਕਾਂ ਦੀ ਮੰਗ ਰਹੇ ਨੇ, ਪਰ ਹੈ ਬਹੁਤ ਪੁਰਾਣਾ ਆ ਇਹ ਟਰੱਕ, ਲਗਭਗ ਉੱਨੀ ਸੌ ਚੌਂਤੀ ਦੇ ਆਸ-ਪਾਸ ਵਾ ਕਿ ਸੌ ਹਾਰਸ ਪਾਵਰ ਦਾ ਇਹਦਾ ਇੰਜਣ ਸੀਗਾ ਤੇ ਛੇ ਸਿਲੰਡਰ ਸੀਗਾ। ਇਹ ਹੈਗਾ ਸ਼ੈੱਲ ਵਾਲਿਆਂ ਦਾ, ਇਹ ਹੈਗਾ ਸ਼ੈੱਲ ਵਾਲਿਆਂ ਦਾ ਟੈਂਕਰ ਜੋ ਕਿ ਗੈਸ ਵਗੈਰਾ ਲੋਡ ਕਰਦੇ ਸੀ ਉਸ ਟਾਈਮ ਦੇ ਉੱਤੇ। ਉੱਨੀ ਸੌ ਛਿਆਸੀ ਦੇ ਲਾਗੇ ਛਾਗੇ ਉਨੱਤੀ ਹਾਰਸ ਪਾਵਰ ਦਾ ਇੰਜਣ ਵਾ, ਗੈਸੋਲੀਨ ਸੋਲਾਂ ਸੌ ਆਰ ਸੀ ਐਮ ਆ ਤੇ double rejection power low speed. ਤੇ ਗੈਸ ਟੈਂਕਰ ਉਸ ਟਾਈਮ ਤੇ ਇਹੋ ਜਿਹੇ ਹੋਇਆ ਕਰਦੇ ਸੀਗੇ। ਤੇ ਆ ਜਾਓ ਅੱਗੇ। ਤੇ ਇਹ ਵੈਸੇ ਇਹਨਾਂ ਦੀ ਸ਼ਾਪ ਆ ਤੇ ਰਿਪੇਅਰ ਵਗੈਰਾ ਇੱਥੇ ਕਰਦੇ ਨੇ ਸਾਰੇ। ਸ਼ੈਲ ਆਇਲ ਕੰਪਨੀ ਦਾ ਗੈਸ ਸਟੇਸ਼ਨ ਆ। ਉੱਨੀ ਸੌ ਛੱਤੀ ਵੇਲੇ ਇਹੋ ਜਿਹੇ ਕੈਂਪਰ ਹੁੰਦੇ ਸੀਗੇ ਉਸ ਟਾਈਮ ਤੇ। ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਬੈਕ ਸਾਈਡ ਤੇ ਇਹਦੇ ਵਿੱਚ ਹੀ ਇਹਨਾਂ ਦਾ ਵਾਸ਼ਰੂਮ ਹੁੰਦਾ ਸੀਗਾ। ਤੇ ਆਜੋ ਆਜੋ ਇੱਧਰ। ਤੇ ਵਿੱਚੇ ਬੈੱਡ ਹੁੰਦਾ ਸੀਗਾ ਜੋ ਵੀ ਆ, ਇਹਨਾਂ ਨੇ ਫੋਟੋਆਂ ਵਗੈਰਾ ਲਾਈਆਂ ਹੋਈਆਂ ਸਾਰੀਆਂ ਉਸ ਟਾਈਮ ਤੇ, ਜਿਹੋ ਜਿਹੀਆਂ ਕਾਰਾਂ ਹੋਇਆ ਕਰਦੀਆਂ ਸਨ ਲੇਟ ਅਠਾਰਾਂ ਸੌ ਨੱਬੇ ਜਾਂ ਉੱਨੀ ਸੌ ਦਸ ਦੇ ਆਸ-ਪਾਸ। ਤੇ ਆਜੋ। ਤੇ ਇਹ ਟੂਲ ਇਹੋ ਜਿਹੇ ਹੁੰਦੇ ਸੀਗੇ ਜਿਵੇਂ ਕਿ ਚਾਬੀਆਂ, ਪਾਨੇ ਆ, ਸਾਰਾ ਉਸ ਟਾਈਮ ਦਾ ਇਹਨਾਂ ਨੇ ਟੂਲ ਸੈਟਅਪ ਕੀਤਾ ਹੋਇਆ, ਸ਼ਾਪ ਨੂੰ ਦਿਖਾਇਆ ਗਿਆ ਇੱਥੇ। ਉੱਨੀ ਸੌ ਚੌਦਾਂ ਦੀ front wheel drive model B, ਚਾਰ ਸਿਲੰਡਰ ਇੰਜਣ ਸੀਗਾ ਇਹਦੇ ਤੇ, ਤੀਹ ਹਾਰਸ ਪਾਵਰ ਸੀਗੀ ਇਹਦੀ। ਤੇ ਆਜੋ, ਇਹਦੇ ਵਿੱਚ ਵਾਈਨ ਵਗੈਰਾ ਲੈ ਕੇ ਜਾਇਆ ਕਰਦੇ ਸਨ ਲੋਕ ਉਸ ਟਾਈਮ ਦੇ ਉੱਤੇ। ਢੋਆ ਢੁਆਈ ਦਾ ਕੰਮ ਹੁੰਦਾ ਸੀ, ਜੋ ਕਿ ਵਾਈਨ ਵਗੈਰਾ ਦੀਆਂ ਜੋ ਵਾਈਨਰੀਆਂ ਹੁੰਦੀਆਂ ਸੀਗੀਆਂ, ਫੈਕਟਰੀਆਂ ਹੁੰਦੀਆਂ ਸੀ, ਇਹਦੇ ਨਾਲ ਢੋਇਆ ਕਰਦੇ ਸੀ। ਤੇ ਆ ਇਹਦਾ ਇੰਜਣ ਵਾ ਤੇ ਉਸ ਟਾਈਮ ਦਾ ਦੇਖੋ ਡਬਲ ਸਿਲੰਡਰ ਇੰਜਣ ਵਾ, ਸਿਰਫ ਦੋ ਸਿਲੰਡਰ ਹੀ ਹੁੰਦੇ ਸੀਗੇ ਉਸ ਟਾਈਮ ਤੇ। ਆਜੋ ਅੱਗੇ। ਆਹ ਕਾਰ ਕਿਹੜੀ ਆ?
ਉੱਨੀ ਸੌ ਚੌਵੀ ਦੀ ਫੈਡਰਲ ਅੱਠ ਸੌ ਪੱਚੀ ਮਾਡਲ ਨੰਬਰ, ਇੱਕ ਟਨ ਇਹਦਾ ਟੋਟਲ ਭਾਰ ਵਾ ਤੇ ਚਾਰ ਸਿਲੰਡਰ ਇੰਜਣ ਵਾ ਤੇ ਚਾਲੀ ਹਾਰਸ ਪਾਵਰ ਦੀ ਸੀਗੀ ਤੇ ਪੈਂਤੀ ਤੋਂ ਚਾਲੀ ਇਹਦੀ ਸਪੀਡ ਉਸ ਟਾਈਮ ਤੇ ਹੋਇਆ ਕਰਦੀ ਸੀਗੀ। ਤੇ ਆ ਇੰਜਣ ਦਿਖਾ ਦਿਓ ਇੱਧਰ ਵਿੱਚ ਇੱਧਰਲੇ ਪਾਸੇ, ਤੇ ਲਾਈਟਾਂ ਵਗੈਰਾ ਇਹਦੀਆਂ ਕਾਫੀ ਯੂਨੀਕ ਨੇ ਤੇ ਪਲੱਗ ਵਗੈਰਾ ਉਹੀ। ਤੇ ਆਜੋ ਆਪਾਂ ਵਿੱਚੋਂ ਵੀ ਦਿਖਾ ਦਈਏ ਇਹਨੂੰ। ਤੇ ਇਹਦਾ ਲੱਕੜ ਦਾ ਇਹਦਾ ਸਾਰਾ ਸਟੀਅਰਿੰਗ ਇਹਨਾਂ ਨੇ ਬਣਾਇਆ ਹੋਇਆ ਤੇ ਗੇਅਰ ਨੇ, ਆ ਰੇਸ ਤੇ ਬਲੇਕ ਬ੍ਰੇਕ ਨੇ ਜੋ ਵੀ ਆ। ਤੇ ਆਜੋ ਅੱਗੇ, ਇੰਟਰਨੈਸ਼ਨਲ ਕੰਪਨੀ ਦੀ ਉੱਨੀ ਸੌ ਬੱਤੀ ਦੀ ਟਰੱਕ, ਸਮਾਨ ਸਮੂਨ ਵੇਲੇ ਢੋਇਆ ਕਰਦੇ ਸੀ ਉਸ ਟਾਈਮ ਤੇ। ਇਹਨਾਂ ਨੇ ਦਿਖਾਇਆ ਹੋਇਆ ਕਿ ਦੁੱਧ ਵਗੈਰਾ ਇਹਦੇ ਵਿੱਚ ਕਾਫੀ ਲਿਜਾਂਦੇ ਸੀਗੇ ਉਸ ਟਾਈਮ ਤੇ, ਢੋ ਦੁੱਧ ਵਗੈਰਾ ਦੇ ਕੈਨ ਇਹਦੇ ਵਿੱਚ ਰੱਖ ਕੇ ਲਿਜਾਂਦੇ ਸੀ ਉਸ ਟਾਈਮ ਤੇ। ਰੈੱਡ ਡਾਇਮੰਡ ਛਿਆਨਵੇਂ ਹਾਰਸ ਪਾਵਰ ਦਾ ਇੰਜਣ ਸੀਗਾ ਤੇ ਛੇ ਸਿਲੰਡਰ ਗੈਸੋਲੀਨ ਤੇ ਸੀਗੀ ਇਹ, ਕੈਨੇਡਾ ਦੀ ਬਣੀ ਹੋਈ ਹੈ ਇਹ। ਉੱਨੀ ਸੌ ਪੈਂਤੀ ਦੀ ਸ਼ੈਵਰਲੈਟ ਕਿਊ ਡੀ ਟਰੱਕ, ਸਮਾਨ ਸਮੂਨ ਢੋਣ ਲਈ ਉਸ ਟਾਈਮ ਤੇ ਇਹ ਯੂਜ਼ ਕੀਆ ਕਰਦੇ ਸਨ। ਉੱਨੀ ਸੌ ਪੈਂਤੀ ਦੇ ਵਿੱਚ ਇਹ ਖਰੀਦੀ ਸੀਗੀ, ਦੋ ਕੁ ਹਜ਼ਾਰ ਡਾਲਰ ਇਹਦੀ ਉਸ ਟਾਈਮ ਤੇ ਕੀਮਤ ਹੋਇਆ ਕਰਦੀ ਸੀਗੀ। ਤੇ ਆਹ ਟਰੱਕ ਦਿਖਾਉਂਦੇ ਆ, ਡੀਜ਼ਲ ਟਰੱਕ ਬਹੁਤ ਵੱਡਾ, ਜਿਹੜੇ ਅੱਜ ਕੱਲ੍ਹ ਪੀਟਰਬਿਲਟ ਚੱਲਦੇ ਆ ਉਹਨਾਂ ਨੇ ਇਹਨੂੰ ਸਾਰਾ ਨੂੰ ਰਿਪਲੇਸ ਕਰ ਦਿੱਤਾ। ਦੇਖੋ ਤੁਸੀਂ ਵੱਡੇ ਟਰੱਕ। ਆ ਜਾਓ ਅੱਗੇ, ਉੱਨੀ ਸੌ ਛੱਬੀ ਦੀ ਇਸ ਇੰਟਰਨੈਸ਼ਨਲ ਐਸ ਟਵੰਟੀ ਫੋਰ, ਇਹ ਵੀ ਇੱਕ ਫੋਰ ਸਿਲੰਡਰ ਇਹਦਾ ਇੰਜਣ ਵਾ ਤੇ ਲੋਹੇ ਦੇ ਇਹਦੇ ਪਹੀਏ ਨੇ ਸਾਰੇ ਜੋ ਵੀ ਵੀਲ ਨੇ ਤੇ ਕਮਾਣੀਆਂ ਲੱਗੀਆਂ ਹੋਈਆਂ ਇਹਦੇ। ਤੇ ਆਹ ਇਹਦਾ ਲੋਗੋ ਆ, ਦੇਖੋ ਤੁਸੀਂ ਇੰਟਰਨੈਸ਼ਨਲ। ਤੇ ਆ ਜਾਓ ਅੱਗੇ, ਆਹ ਉੱਨੀ ਸੌ ਪੰਜਾਹ ਤੇ ਸੱਠ ਦਾ ਇੱਕ ਪਿਕਅਪ ਟਰੱਕ ਵਾ, ਲੋਡ ਕਰਨ ਵੇਲੇ ਸਮਾਨ ਵਗੈਰਾ ਇਹ 'ਤੇ ਲਿਜਾਇਆ ਕਰਦੇ ਸਨ। ਤੇ ਆ ਜਾਓ ਤੇ ਅੱਗੇ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ ਉੱਨੀ ਸੌ ਸੰਤਾਲੀ ਦੀ diamond truck. Diamond truck originally car from ਉੱਨੀ ਸੌ ਪੰਜਾਹ ਤੋਂ ਉੱਨੀ ਸੌ ਗਿਆਰਾਂ 'ਚ ਇਹਦੀ ਪ੍ਰੋਡਕਸ਼ਨ ਹੋਈ ਸੀਗੀ। ਤੇ ਆ ਜਾਓ ਅੱਗੇ, ਆ ਦੁੱਧ ਦਾ ਕੈਨ ਜਿਹਾ ਬੜਾ ਇਹਨਾਂ ਨੇ ਰੱਖਿਆ ਹੋਇਆ, ਕਿਉਂਕਿ ਦੁੱਧ ਢੋਣ ਵੇਲੇ ਇਹੋ ਜਿਹੇ ਹੁੰਦੇ ਸੀ, ਆਪਣੇ ਇੰਡੀਆ 'ਚ ਵੀ ਇਹੋ ਜਿਹੇ ਕੈਨ ਹੁੰਦੇ ਆ। ਆ ਬਾਕੀ ਜੋ ਇਹਨਾਂ ਦੇ ਪਾਰਟ ਨੇ, ਜਿਵੇਂ ਚੈਨ ਕੁੱਪੀ ਹੋ ਗਈ, ਆ ਐਮਰਜੈਂਸੀ ਲਾਈਟਾਂ ਹੋ ਗਈਆਂ, ਟਾਰਚ ਹੋ ਗਈ, ਕਾ ਗੋਟੀਆਂ ਪਾਨੇ ਹੋ ਗਏ। ਤੇ ਆ ਇਹਨਾਂ ਦੇ ਨੰਬਰ ਹੋਇਆ ਕਰਦੇ ਸੀ ਉਸ ਟਾਈਮ ਤੇ। ਆ ਇਹਨਾਂ ਦੀ ਕੋਈ ਟਾਇਰ ਖੋਲ੍ਹਣ ਵਾਲੀ ਮਸ਼ੀਨ ਆ। ਤੇ ਇਹ ਇਹਨਾਂ ਦਾ ਕੋਈ ਮਕੈਨੀਕਲ ਕੰਪਿਊਟਰ ਆ, ਇਹਦੀ ਕੋਈ ਅਲਾਈਨਮੈਂਟ ਕਰਨ ਵਾਲਾ ਉਸ ਟਾਈਮ ਦਾ ਬਲੈਕ ਐਂਡ ਵਾਈਟ ਹੋਇਆ ਕਰਦਾ ਸੀਗਾ। ਦੇਖੋ ਤੁਸੀਂ, ਉਸ ਟਾਈਮ ਤੇ ਵੀ ਸ਼ਾਪਾਂ ਵਾਲੇ ਕੰਪਿਊਟਰ ਯੂਜ਼ ਕਰਦੇ ਸੀਗੇ, ਬੇਸਿਕ ਟਾਈਪ ਦਾ ਹੀ ਆ ਕੋਈ। ਤੇ ਆ ਜਾਓ ਆਪਾਂ ਹੁਣ ਆਪਾਂ ਆ ਗਏ ਆ ਸ਼ਾਪ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਟੂਲ ਵਗੈਰਾ। ਤੇ ਇਹ ਕਾਰਾਂ ਦੇ ਉਸ ਟਾਈਮ ਦੇ ਉੱਤੇ ਜਿਹੜੇ ਟੂਲ ਹੁੰਦੇ ਸੀਗੇ, ਉਹ ਇਹਨੂੰ ਇਸ ਤਰ੍ਹਾਂ ਯੂਜ਼ ਕੀਆ ਕਰਦੇ ਸਨ। ਸਾਰਾ ਇਹ ਕਾਰਾਂ ਦੇ ਮਕੈਨੀਕਲ ਸ਼ਾਪ ਦੇ ਵਿੱਚ ਇਹੋ ਜਿਹਾ ਸਮਾਨ ਹੁੰਦਾ ਸੀਗਾ, ਜਿਵੇਂ ਆਹ ਇਹਨਾਂ ਦੀ ਖਰਾਦ ਵਾਲੀ ਇੱਕ ਛੋਟੀ ਮਸ਼ੀਨ ਵਾ, ਆਹ ਹੋਲ ਮਾਰਨੇ ਵਾਲੀ ਮਸ਼ੀਨ ਆ, ਤੇ ਆਹ ਕੰਪਰੈਸ਼ਰ ਵਗੈਰਾ ਨੇ ਜੋ ਵੀ ਆ। ਤੇ ਆਹ ਕੋਈ ਇਹਨਾਂ ਦਾ ਕੋਈ ਸਕੂਪ ਟਿਊਨਿੰਗ ਸਿਸਟਮ ਆ ਕੁਝ, ਉਹਦੀ ਗੱਡੀ ਦੀ ਟਿਊਨਿੰਗ ਵਗੈਰਾ ਜੋ ਵੀ ਕਰਨ ਲਈ ਟੈਸਟਰ, ਕੋਇਲ ਟੈਸਟਰ ਵਾ। ਤੇ ਆਹ ਤਾਂ ਆਪਣੇ ਜਿਹੜੇ ਬੇਸਿਕ ਟੂਲ ਅੱਜ ਵੀ ਇਹੀ ਯੂਜ਼ ਹੁੰਦੇ ਆ, ਪਰ ਇਹਨਾਂ ਨੇ ਉਸ ਟਾਈਮ ਦੀ ਕਾਰਾਂ ਦੀ ਸ਼ਾਪ ਨੂੰ ਦਿਖਾਇਆ ਗਿਆ। ਜਿਵੇਂ ਆਹ ਕੁੱਪੀਆਂ ਨੇ ਤੇਲ ਵਾਲੀਆਂ, ਲੀਟਰ ਨੇ ਜਿਹੜੇ ਆਪਣੇ ਹੁੰਦੇ ਵੀ ਆਪਣੇ ਆਪਣੇ ਵੀ ਯੂਜ਼ ਕਰਦੇ ਇੰਡੀਆ ਦੇ ਵਿੱਚ। ਆਹ ਕੁੱਪੀ ਜੇ ਮਸ਼ੀਨ ਨੂੰ ਤੇਲ ਤੂਲ ਨੂੰ ਯੂਜ਼ ਕਰਦੇ ਹੁੰਦੇ ਸੀ। ਸੇਮ ਦੇਖੋ ਉਹੀ ਸ਼ੇਪ ਆ, ਪਰ ਇਹਦਾ ਇਹ ਆ ਕਿ ਜਿਹੜੀ ਉਹ ਆ, ਇਹ ਘੁੰਮ ਜਾਂਦੀ ਆ। ਇਹਨਾਂ ਦੇ ਕਾਰਾਂ ਦੇ ਮਲਟੀਮੀਟਰ ਜੋ ਵੀ ਸੈਟਿੰਗ ਕਰਨ ਲਈ, ਸਟੀਅਰਿੰਗ ਲੱਕੜ ਦਾ, ਤੇ ਆਹ ਆਪਣੀ ਜਿਹੜੀ ਹੋਲ ਮਾਰਨੇ ਵਾਲੀ ਹੱਥੀਂ ਕੋਈ ਵੀ ਲੋਹੇ ਦੇ ਵਿੱਚ ਮਾਰਨਾ। ਤੇ ਆਹ ਹੈਗੀ ਟੂਲ ਕਿੱਟ ਉਸ ਟਾਈਮ ਦੀ। ਦੇਖੋ ਤੁਸੀਂ, ਉੱਨੀ ਸੌ ਪੈਂਤੀ ਚਾਲੀ ਦੇ ਆਸ-ਪਾਸ ਇਹੋ ਜਿਹੀਆਂ ਟੂਲ ਕਿੱਟਾਂ ਹੁੰਦੀਆਂ ਸੀ। ਤੇ ਉੱਪਰ ਇਹਨਾਂ ਨੇ ਫਿਲਟਰ ਵਗੈਰਾ ਵੀ ਰੱਖੇ ਹੋਏ ਆ ਗੱਡੀਆਂ ਦੇ ਜੋ ਵੀ ਆ। ਤੇ ਆ ਜਾਓ ਅੱਗੇ, ਆ ਜਾਓ, ਤੁਹਾਨੂੰ ਦਿਖਾਉਂਦੇ ਆ ਸਟੀਮ ਕਾਰ। ਦੇਖੋ ਤੁਸੀਂ, ਆਹ ਸਟੀਮ ਕਾਰ ਆ। ਹਾਂ, ਹੁਣ ਆਪਾਂ ਬੈਕ ਸਾਈਡ ਦਿਖਾਉਂਦੇ ਆ, ਫਰੰਟ ਵੀ ਇਹਦਾ ਦਿਖਾਉਂਦੇ ਆ। ਤੇ ਇਹਦਾ ਸਟੀਮ ਇੰਜਣ ਵਾ। ਦੇਖੋ ਤੁਸੀਂ, ਇਹਦੇ ਵਿੱਚ ਕੋਲੇ ਦੇ ਨਾਲ ਅੱਗ ਬਲਦੀ ਸੀ, ਅੱਗ ਦੇ ਨਾਲ ਨਾਲ ਪਾਣੀ ਉਬਲਦਾ ਸੀ, ਕਿਉਂਕਿ ਪਾਣੀ ਵਿੱਚ ਭਰਿਆ ਹੁੰਦਾ ਸੀ। ਪਾਣੀ ਤੋਂ ਜਿਹੜੀ ਸਟੀਮ ਬਣਦੀ ਸੀ, ਉਹ ਸਿੱਧੀ ਪਾਈਪਾਂ ਦੇ ਰਾਹੀਂ ਇਹਦੇ ਇੰਜਣ ਦੇ ਵਿੱਚ ਜਾਂਦੀ ਸੀਗੀ। ਇਹਦੇ ਮੂਹਰੇ ਆ ਸਟੀਮ ਇੰਜਣ ਲੱਗਾ ਹੋਇਆ ਛੋਟਾ ਜਿਹਾ। ਘੱਟੋ ਘੱਟ ਅਠਾਰਾਂ ਸੌ ਅਠਵੰਜਾ ਦੀ ਇਹ ਗੱਡੀ ਆ। ਦੇਖੋ ਤੁਸੀਂ, ਆਹ ਸਟੀਮ ਇੰਜਣ ਵਾ ਲੱਗਾ ਹੋਇਆ। ਦੇਖੋ ਸਟੀਮ ਇੰਜਣ ਵਾ। ਤੇ ਜਿਹੜੀਆਂ ਲਾਈਟਾਂ ਸੀਗੀਆਂ, ਇਹ ਸਪਿਲਟ ਲੈਂਪ ਹੁੰਦੇ ਸੀਗੇ, ਇਹਦੇ ਵਿੱਚ ਇੱਕ ਬੱਤੀ ਜਗਦੀ ਹੁੰਦੀ ਸੀ, ਜਿਵੇਂ ਆਪਣੇ ਲਾਲਟਨ ਹੁੰਦੀ ਸੀਗੀ। ਤੇ ਆਜੋ ਇਹਦੀ ਗ੍ਰਿਲ ਵਗੈਰਾ ਦਿਖਾ ਦਿਓ। ਤੇ ਆ ਇਹਨਾਂ ਨੇ ਸਜਾ ਕੇ ਕਾਫੀ ਰੱਖਿਆ ਹੋਇਆ। ਤੇ ਦੇਖੋ ਤੁਸੀਂ, ਹੂੰ ਗ੍ਰਿਲ, ਲਾਈਟਾਂ, ਕਿਆ ਬਾਤ ਆ। ਆਜੋ ਅੱਗੇ, ਤੇ ਠੀਕ ਆ। ਤੇ ਆਜੋ ਇੱਧਰ ਨੂੰ, ਹੁਣ ਇੱਧਰਲੇ ਪਾਸੇ ਆਜੋ। ਟੈਲੀਫੋਨ ਕੰਪਨੀ ਦੀ ਵਿੰਟੇਜ ਕਾਰ। ਇਹ ਟੈਲੀਫੋਨ ਵਾਲੇ ਜਿਹੜੇ ਆਪਣੇ ਲਾਈਨਾਂ ਵਗੈਰਾ ਖੰਭਿਆਂ ਤੇ ਵਿਛਾਉਂਦੇ ਹੁੰਦੇ ਸੀਗੇ ਉਸ ਟਾਈਮ ਦੇ ਉੱਤੇ, ਟੈਲੀਫੋਨ ਵਾਲੇ ਕੰਪਨੀ ਵਾਲੇ ਇਹਨੂੰ ਯੂਜ਼ ਕਰਦੇ ਹੁੰਦੇ ਸੀ। Telephone hundred year B C Vintage Museum ਦੀ ਕਾਰ ਆ। ਦੇਖੋ ਤੁਸੀਂ, ਪੌੜੀ ਰੱਖੀ ਹੋਈ ਆ ਉੱਪਰ ਇਹਦੇ, ਉਸੇ ਟਾਈਮ ਤਰ੍ਹਾਂ ਹੀ ਆ, ਉਸ ਟਾਈਮ ਤੇ ਵੀ ਇਦਾਂ ਹੀ ਹੁੰਦੀ ਸੀ। ਇਹਨਾਂ ਨੇ ਲੱਕੜ ਦੇ ਸਟੀਅਰਿੰਗ ਵਗੈਰਾ ਕਾਫੀ ਇੱਧਰ ਟੰਗੇ ਹੋਏ ਨੇ।
ਤੇ ਆ ਜਾਓ, ਆ ਹੁਣ ਤੁਹਾਨੂੰ ਦਿਖਾਉਂਦੇ ਆ ਕੁਝ ਗੱਡੀਆਂ ਦੇ ਮਾਡਲ। ਇਹਨਾਂ ਨੇ ਆ ਮਾਡਲ ਸਾਰੇ ਲੱਕੜ ਦੇ ਵਿੱਚ ਪੇਸ਼ ਕੀਤੇ ਹੋਏ ਆ ਸਾਰੇ। ਹੂੰ ਹੂੰ ਤੇ ਲੱਕੜ ਦੇ ਸਾਰੇ ਮਾਡਲ ਨੇ। ਆ ਕ੍ਰੇਨ ਦਾ ਮਾਡਲ ਆ, ਲੱਕੜ ਵਾਲਾ ਜਿਹੜਾ ਟਰੱਕ ਵਾ ਉਹ ਆ, ਤੇ ਆ ਟੋ ਟਰੱਕ ਨੇ ਸਾਰੇ, ਤੇ ਘੋੜੇ ਵੀ ਨੇ ਥੱਲੇ। ਫਾਇਰ ਬ੍ਰਿਗੇਡ ਦੀ ਗੱਡੀ ਆ, ਦੇਖ ਲਓ ਉੱਨੀ ਸੌ ਅੱਸੀ ਦੇ ਆਸ-ਪਾਸ। ਦੇਖੋ ਮਸ਼ੀਨ ਵਾਲੇ ਇਹਦਾ ਆਪਣੇ ਕੋਲ ਆਪਣੇ ਤਾਂ ਅੱਜ ਆਏ ਨੇ ਇਹ, ਇਹਨਾਂ ਇਹ ਉੱਨੀ ਸੌ ਅੱਸੀ ਦੇ ਕੰਕਰੀਟ ਇਸੇ ਤਰ੍ਹਾਂ ਹੁੰਦੀ ਸੀ ਇਹਨਾਂ ਦੇ ਟਰੱਕ। ਕ੍ਰੇਨ ਨੇ। ਉੱਨੀ ਸੌ ਛੱਬੀ ਦਾ ਪਿਕਅਪ ਟਰੱਕ, ਉੱਨੀ ਸੌ ਛੱਬੀ ਦਾ ਹਮਰ ਪਬਲਿਕ ਟਰਾਂਸਪੋਰਟੇਸ਼ਨ, ਅਸਲ ਵਿੱਚ ਤੇਲ ਦੇ ਟੈਂਕਰ ਦਾ ਇੱਕ ਮਾਡਲ ਵਾ ਇਹ। ਤੇ ਸ਼ਿਪ ਵਾ ਦਿਖਾਈ ਹੋਈ ਇਹਨਾਂ ਨੇ। ਤੇ ਆ ਜਾਓ ਆਪਾਂ ਉਧਰ ਚੱਲਦੇ ਆਂ। ਗੱਡੀਆਂ ਦੇ ਬਾਕੀ ਆ ਸਮਾਨ ਇਹਨਾਂ ਨੇ ਕਾਫੀ ਰੱਖਿਆ ਹੋਇਆ। ਇਹ ਗੱਡੀਆਂ ਦਾ ਬਰੀਕੀ ਦਾ ਆ, ਗੱਡੀਆਂ ਦੇ ਆਪਣੇ ਪਲੱਗ ਵਗੈਰਾ ਨੇ ਉਸ ਟਾਈਮ ਦੇ ਉੱਤੇ, ਲਾਈਟ ਵਗੈਰਾ ਕਿੰਨੇ ਸਪਾਰਕ ਪਲੱਗ ਜੋ ਵੀ ਹੁੰਦੇ ਆ ਇਹਦੇ। ਤੇ ਆ ਇਹਨਾਂ ਨੇ ਲਾਈਟ ਰੱਖੀ ਹੋਈ ਆ ਅਠਾਰਾਂ ਸੌ ਨੱਬੇ ਦੀ, ਇਹਦੇ ਵਿੱਚ ਸਿਰਫ ਅੱਗ ਬਲਦੀ ਹੁੰਦੀ ਸੀ ਉਸ ਟਾਈਮ ਤੇ। ਆ ਜਾਓ ਅੱਗੇ। ਤੇ ਬਾਕੀ ਇੱਧਰ ਪਏ ਹੈਗੇ ਟੋ ਟਰੱਕ ਨੇ, ਜਿਵੇਂ ਗੱਡੀਆਂ ਨੂੰ ਟੋ ਕਰਕੇ ਲਿਜਾਂਦੇ ਸਨ ਉਸ ਟਾਈਮ ਤੇ, Vintage Truck. ਤੇ ਇਹਨੂੰ ਅੰਦਰੋਂ ਮਾੜਾ ਜਿਹਾ ਦਿਖਾ ਦਿਓ। ਹਮ, ਅੰਦਰ ਇਹੋ ਜਿਹਾ ਸਟੀਅਰਿੰਗ, ਹਨੇਰਾ ਆ ਥੋੜਾ ਜਿਹਾ। ਚਲੋ ਆ ਜਾਓ ਅੱਗੇ, ਆ ਜਾਓ ਆ ਜਾਓ ਅੱਗੇ। ਇਹ ਟੋ ਟਰੱਕ ਨੇ ਸਾਰੇ ਇਹ। ਆ ਜਾਓ। ਉੱਨੀ ਸੌ ਤਰਵੰਜਾ ਦਾ ਇਹ ਆਸਟਨ ਟਰੱਕ ਵਾ ਕੰਪਨੀ ਦਾ, ਤੇ ਫੋਰ ਸਪੀਡ ਇਹਦਾ ਸੀਗਾ, ਚਾਲੀ ਹਾਰਸ ਪਾਵਰ ਦਾ ਇਹਦਾ ਇੰਜਣ ਸੀਗਾ। ਗੱਡੀਆਂ ਨੂੰ ਇਹਨਾਂ ਨੇ ਦਿਖਾਇਆ ਹੋਇਆ ਕਿ ਉਸ ਟਾਈਮ ਤੇ ਜੇਕਰ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਸੀ, ਇਦਾਂ ਲੱਦ ਕੇ ਲੈ ਜਾਂਦੇ ਸੀਗੇ। ਆ ਜਾਓ ਅੱਗੇ। ਇਹ ਅਸਲ ਵਿੱਚ ਮੈਨੂੰ ਲੱਗਦਾ ਰਿਪੇਅਰ ਹੋਣੇ ਵਾਲੀ ਆ ਇਹ, ਇਹਨਾਂ ਨੇ ਸਾਰਾ ਕੁਝ ਖੋਲ ਕੇ ਦਿਖਾਇਆ ਹੋਇਆ। ਤੇ ਆਹ ਦੇਖੋ ਤੁਸੀਂ ਇਹਦਾ ਸਟੀਅਰਿੰਗ ਕਿਹੋ ਜਿਹਾ ਬੇਸਿਕ ਹੁੰਦਾ ਸੀਗਾ, ਬਸ ਕੋਈ ਹੀਟ ਨਹੀਂ, ਕੋਈ ਦੂਜਾ ਨਹੀਂ। ਤੇ ਆਹ ਲੱਕੜ ਦਾ ਇੱਕ ਇਹਨਾਂ ਨੇ ਬਣਾਇਆ ਹੋਇਆ। ਤੇ ਆ ਜਾਓ, ਬਸ ਇੰਨੇ ਕੁ ਹੀ ਆ ਮੈਨੂੰ ਲੱਗਦਾ। ਤੇ ਠੀਕ ਆ ਜੀ, ਸਾਰੇ ਤੁਹਾਨੂੰ ਇਸ ਦਿਖਾਏ Vintage Truck Museum ਦੇ ਵਿੱਚ ਖੜੇ ਸੀਗੇ ਜੀ, ਤੇ ਸਰੀ ਤੇ ਇੱਕ ਸੌ ਛਿਹੱਤਰ ਤੇ ਤਾਂ ਸੱਠ ਕੁ ਦੇ ਕੋਲ ਆ ਜੀ। ਸਾਰੇ ਜਣੇ ਇੱਥੇ ਆਇਓ, ਪੰਜਾਬ ਤੋਂ ਵੀ ਜਿਹਨਾਂ ਜਿਹੜੇ ਆਉਂਦੇ ਆ ਉਹ ਵੀ ਜ਼ਰੂਰ ਆਉਣ, ਸਰੀ ਵਾਲੇ ਤਾਂ ਜ਼ਰੂਰ ਆਉਣ, ਬਹੁਤ ਹੀ ਵਧੀਆ ਚੀਜ਼ ਆ ਇਹ ਜੀ ਇੱਥੇ।